Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਜਗਸੀਰ ਸਿੰਘ ਦੇ ਨਾਲ। ਸੋ ਅਸੀਂ ਇਸ ਟਾਈਮ ਪਹੁੰਚੇ ਹਾਂ ਪਿੰਡ ਤਾਲਾ, ਜਿੱਥੇ ਕਿ ਆਪਣੀ ਘੱਗਾ ਅਨਾਜ ਮੰਡੀ ਦੇ ਵਿੱਚ ਆਪਣੇ ਵੀਰ ਜੀ ਨਾਲ ਨੇ, ਤਾਲਾ ਪਿੰਡ ਦੇ ਲਸ਼ਕਰ ਸਿੰਘ ਜੀ, ਜੋ ਕਿਸਾਨ ਨੇ, ਅ, ਜ਼ਿਮੀਂਦਾਰ ਭਰਾ ਨੇ, ਜੋ ਉਹਨਾਂ ਨਾਲ ਇਹਨਾਂ ਦਾ ਕਹਿਣਾ ਕਿ ਸਾਡੇ ਨਾਲ ਬਹੁਤ ਹੀ ਵੱਡਾ ਜੋ ਘਪਲਾ ਏ, ਜਾਂ ਆਪਾਂ ਕਹਿ ਲਈਏ ਧੋਖਾ ਬਹੁਤ ਵੱਡਾ ਹੋਇਆ ਹੈ, ਕਿ ਇਹਨਾਂ ਦਾ ਕਹਿਣਾ ਕਿ ਸਾਡੀਆਂ ਚਾਰ ਟਰਾਲੀਆਂ ਜੋ ਕਣਕ ਦੀਆਂ ਡਿੱਗੀਆਂ ਸੀਗੀਆਂ, ਸੋ ਚੌਥੀ ਟਰਾਲੀ ਕਿੱਥੇ ਗਾਇਬ ਹੋਈ ਹੈ, ਕੀ ਕਰਿਆ ਹੈ? ਸੋ ਆਪਾਂ ਇਹਨਾਂ ਤੋਂ ਜਾਣਕਾਰੀ ਲਵਾਂਗੇ ਵੀ ਕੀ ਮੇਨ ਇਹਨਾਂ ਦਾ।
ਤਲਾ ਕੇ ਮੈਂ ਕੱਲੀ ਆਇਆ। ਕਹਿੰਦਾ ਵੀ ਜਿਹੜੇ ਦੂਜੇ ਪਾਸੇ ਢੇਰੀ ਪਈ ਸੀ ਉਹ ਤਲਾਈ ਸੀ? ਮੈਂ ਦੂਜੇ ਪਾਸੇ ਕਿਹੜੀ? ਕਹਿੰਦਾ ਸੜਕੋਂ ਪਾਰ ਵੀ ਇੱਕ ਲਵਾਈ ਸੀ ਉਹਨਾਂ ਨੇ। ਮੈਂ ਕਿਹਾ ਸੜਕੋਂ ਪਾਰ ਕਿੰਨੇ? ਮੈਂ ਕਿਹਾ ਲਵਾਈ ਸੀ। ਕਹਿੰਦਾ ਵੀ ਨਾਹਰ ਸਿੰਘ ਕੁਰਸੀ ਤੇ ਬੈਠਾ ਸੀ ਜਦੋਂ ਟਰਾਲੀ ਲੈ ਗਿਆ, ਅੱਛਾ ਟਰੈਕਟਰ ਸੀਗਾ, ਤੇ ਉਹ ਕਹਿੰਦਾ ਵੀ ਇੱਥੇ ਦਾਣੇ ਦਾਣੇ ਰਲ ਗਏ, ਪਰਲੀ ਸਾਈਡ ਤੇ ਟਰਾਲੀ ਲਾ ਦਿਓ।
ਅੱਛਾ।
ਹਾਂਜੀ, ਉਹ ਪਰਲੀ ਸਾਈਡ ਤੇ ਅੰਦਰ ਲਵਾਈ ਇਹਨਾਂ ਨੇ। ਤੇ ਮੈਂ ਕਿਹਾ ਵੀ ਸੱਚੀ ਬੋਲ ਰਿਹਾ, ਝੂਠ ਤੇ ਨਹੀਂ, ਵੀ ਕੱਲ੍ਹ ਨੂੰ ਮੈਂ ਜਾ ਕੇ ਕਿਸੇ ਦੇ ਬੰਦੇ ਝੂਠਾ ਪਾਵਾਂ, ਵੀ ਮੈਂ ਜ਼ਿਮੀਂਦਾਰ ਬੰਦਾ ਵਾਂ ਕਿ ਨਹੀਂ। ਉਹ ਕਹਿੰਦਾ ਬਿਲਕੁਲ ਵੀਰ ਸੱਚ ਗੱਲ ਏ, ਇਹੋ ਜਿਹੀ ਕੋਈ ਗੱਲ ਨਹੀਂ, ਸਵੇਰੇ ਫਿਰ ਤੇਰੇ ਨਾਲ ਚੱਲਾਂਗਾ, ਤੈਨੂੰ ਥਾਂ ਵੀ ਵਿਖਾਵਾਂਗਾ ਜਿੱਥੇ ਤਾਰੀਆਂ ਹੋਈਆਂ ਨੇ।
ਵੀਡੀਓ 'ਚ ਵੀ ਇਹੀ ਗੱਲ ਹੀ ਕਹੀ ਹੈ ਵੀ ਮੈਂ ਟਰਾਲੀ ਇੱਥੇ ਲਾਈ ਹੈ।
ਹਾਂਜੀ। ਹਾਂਜੀ ਹਾਂਜੀ ਅਸੀਂ ਦੋਨੇ, ਮੈਂ ਇਹਨੂੰ ਨਾਲ ਲੈ ਕੇ ਗਿਆ ਵਾਂ ਮੋਟਰਸਾਈਕਲ ਤੇ। ਉੱਥੇ ਜਾ ਕੇ ਕਹਿੰਦਾ ਵੀ ਤਿੰਨ ਟਰਾਲੀਆਂ ਇੱਥੇ ਲਾਈਆਂ ਹਨ, ਇੱਕ ਸੜਕੋਂ ਪਾਰ ਲਈ ਇੱਥੇ ਲਾਈ ਸੀ। ਮੈਂ ਡਰਾਈਵਰ ਨੂੰ ਸੱਦ ਹੁਣੀ। ਫਿਰ ਡਰਾਈਵਰ ਨੂੰ ਸੱਦਿਆ। ਡਰਾਈਵਰ ਨੇ ਕਿਹਾ ਵੀ ਹਾਂ ਵੀ ਮੈਨੂੰ ਛੋਟੇ ਲਾਲ ਨੇ ਕਿਹਾ ਸੀ, ਆਂਦਾ ਸਾਹਮਣੇ ਆਂਦਾ ਤੇਰਾ ਸਰਦਾਰ ਬੈਠਾ ਕੁਰਸੀ ਤੇ ਜਿਹੜਾ ਆੜਤ ਲਈ, ਉਹਨੇ ਕਿਹਾ ਉਹ ਵੇਖ ਰਿਹਾ ਸੀ ਬੈਗ ਉਹ ਇੱਥੇ ਲਵਾਈ। ਉਹੀ ਗੱਲ ਹੋਈ ਹੈ ਵੀ ਉਹ ਟਰਾਲੀ ਜਿਹੜੀ ਹੈ ਮੈਂ ਤਲਾ ਕੇ ਨਹੀਂ ਆਇਆ, ਇਹਨਾਂ ਆਪ ਖੁਦ ਤਲਾਈ ਨਾਹਰ ਸਿੰਘ ਨੇ, ਇਹਦੇ ਵਿੱਚ ਹੀ ਹੈ। ਮੇਰੇ ਨਾਲ ਬਿਲਕੁਲ ਧੋਖਾ ਕੀਤਾ ਭਰਾਵਾਂ ਦੇ ਨਾਲ। ਮੈਂ ਭਰਾ ਵੱਡਾ ਸਮਝਦਾ ਰਿਹਾ ਇਹਨੂੰ।
ਤੇ ਨਾਹਰ ਸਿੰਘ ਜੀ ਹੁਣ ਕਹਿੰਦੇ ਨੇ ਵੀ ਮੈਂ ਤਾਂ ਉੱਥੇ ਹੈ ਹੀ ਨਹੀਂ ਸੀਗਾ, ਵੀ ਮੈਨੂੰ ਤਾਂ ਕੁਝ ਪਤਾ ਹੀ ਨਹੀਂ ਚੌਥੀ ਟਰਾਲੀ ਡਿੱਗੀ ਹੈ ਕਿ
ਉੱਥੇ ਮੌਜੂਦ ਸੀ। ਬਾਅਦ ਦੇ ਵਿੱਚ ਦੋ ਹਜ਼ਾਰ ਰੁਪਈਏ ਨਾਹਰ ਸਿੰਘ ਤੋਂ ਲੈ ਗਿਆ ਮੁੰਡਾ ਉਹ ਕਿਰਾਏ ਵਾਲਾ।
ਠੀਕ ਹੈ।
ਇਹ ਉਹਨਾਂ ਚਿਰ ਬਾਹਰ ਕੁਰਸੀ ਤੇ ਬੈਠਾ ਰਿਹਾ।
ਉਹ ਭਈਆ ਸੀਗਾ ਜੋ ਰੱਖਿਆ ਹੋਇਆ ਸੀ, ਉਹਨੂੰ ਸਾਰਾ ਪਤਾ ਸੀ।
ਹਾਂਜੀ। ਉਹਨੂੰ ਸਾਰਾ ਪਤਾ ਜੀ। ਇਹ ਬਾਹਰ ਉਹਨਾਂ ਚਿਰ ਕੁਰਸੀ ਤੇ ਬੈਠਾ ਰਿਹਾ, ਜਦੋਂ ਟਰਾਲੀ ਉਤਰ ਗਈ ਹੈ ਅੰਦਰ ਚਲਾ ਗਿਆ ਨਾਲ ਦੇ ਨਾਹਰ ਸਿੰਘ।
ਤੁਸੀਂ ਉਹ ਭਈਏ ਨੂੰ ਪੁੱਛਿਆ, ਇਹਦੇ ਨਾਲ ਗੱਲਬਾਤ ਕੀਤੀ ਸੀ?
ਭਈਏ ਨੇ ਕੀਤੀ, ਭਈਆ ਤਾਂ ਮੰਨਦਾ ਹੀ ਨਹੀਂ ਸੀ। ਉਹਦਾ ਉਹਦਾ ਤਾਂ ਚਿਮਟਾ ਭਈਆ ਤਾਂ।
ਅੱਛਾ।
ਭਈਆ ਕਿੱਥੋਂ ਮੰਨੇਗਾ? ਭਈਏ ਨੇ ਤਾਂ ਜਦੋਂ ਕਿ ਆਪਾਂ ਕਿ ਨੌਕਰ ਹੈ, ਨੌਕਰ ਜੋ ਮਰਜ਼ੀ ਕਰਾਈ, ਜੇ ਨੌਕਰ ਨੇ ਉਹਦੀ ਮੰਨਣੀ, ਮੇਰੇ ਥੋੜਾ ਮੰਨੇਗਾ।
ਫਿਰ ਤੁਸੀਂ ਮੌਕੇ ਤੇ ਜੋ ਅਹ, ਕਿਸਾਨ ਜਥੇਬੰਦੀਆਂ ਨੇ, ਉਹਨਾਂ ਨੂੰ ਬੁਲਾਇਆ ਸੀ, ਉਹਨਾਂ ਨਾਲ ਮੀਟਿੰਗ ਕੀਤੀ ਸੀ ਤੁਸੀਂ ਜਾਂ ਗੱਲਬਾਤ?
ਹਾਂਜੀ। ਹਾਂਜੀ ਹਾਂਜੀ ਹਾਂਜੀ, ਕੀਤੀ ਹੈ ਜੀ।
ਉਹਨਾਂ ਨਾਲ ਕੀ ਤੁਹਾਡੀ ਮਤਲਬ ਗੱਲਬਾਤ?
ਮੈਂ ਕਿਸਾਨ ਯੂਨੀਅਨ ਕੋਲ ਗਿਆ ਸੀ, ਉਹਨਾਂ ਮੇਰੇ ਘਰ ਭੜੋਲੇ ਤੱਕ ਚੈੱਕ ਕੀਤੇ ਨੇ ਵੀ ਕਿਤੇ ਝੂਠ ਨਾ ਹੋਵੇ। ਉਹਨਾਂ ਮੇਰੀ ਜ਼ਮੀਨ ਵੀ ਪੁੱਛੀ ਹੈ ਵੀ ਕਿੰਨੀ ਹੈ, ਸਾਰਾ ਕੁਝ ਮੈਂ ਦੱਸਿਆ, ਉਹਨਾਂ ਨੇ ਪੇਟਾ ਭਰਿਆ ਤਾਂ ਮੇਰੇ ਨਾਲ ਤੁਰੇ ਨੇ।
ਠੀਕ ਹੈ।
ਹਾਂਜੀ, ਉਹਨਾਂ ਦੀ ਹੁਣ ਮੀਟਿੰਗ ਹੋਈ, ਦੋ ਦਿਨ ਦਾ ਟਾਈਮ ਮਿਲ ਗਿਆ। ਉਸ ਤੋਂ ਦੋ ਦਿਨ ਦੋ ਦਿਨ ਮੈਂ ਆਂਦਾ ਇਹ ਆਪ ਹੀ ਕਾਰਵਾਈ ਕਰਾਂਗਾ ਅਗਲੀ।
ਤੇ ਤੁਸੀਂ ਹੁਣ ਕੀ ਚਾਹੁੰਦੇ ਹੋ ਵੀ ਤੁਸੀਂ ਕਹਿ ਰਹੇ ਹੋ ਚੌਥੀ ਟਰਾਲੀ ਡਿੱਗੀ ਹੈ ਮੇਰੀ, ਤੁਸੀਂ ਇਨਸਾਫ ਲਈ ਕੀ ਕਹਿਣਾ?
ਮੈਂ ਕਹਿੰਦਾ ਵੀ ਇਹਦਾ ਲਾਇਸੈਂਸ ਕੈਂਸਲ ਹੋਣਾ ਚਾਹੀਦਾ, ਇਹ ਬੰਦੇ ਹੋਰ ਕਿਸੇ ਨੇ ਠੱਗੀ ਨਾ ਹੋਵੇ ਬਸ, ਮੈਨੂੰ ਤਾਂ ਇਹੀ ਚਾਹੀਦਾ ਬਸ।
ਤੁਹਾਨੂੰ ਲੱਗਦਾ ਵੀ ਨਾਹਰ ਸਿੰਘ ਨੇ ਕਿਤੇ ਨਾ ਕਿਤੇ ਤੁਹਾਡੇ ਨਾਲ ਧੋਖਾ ਕੀਤਾ?
ਧੋਖਾ ਸ਼ਰੇਆਮ ਕੀਤਾ ਜੀ।
ਠੀਕ ਹੈ।
ਉਹ ਟਰਾਲੀ ਗਈ ਕਿੱਥੇ ਵੇ?
ਕਿਤੇ ਨਾ ਕਿਤੇ ਉਹ ਐ ਵੀ ਕਹਿ ਰਹੇ ਨੇ ਵੀ ਸਾਡਾ ਪੈਸਾ ਦਾ ਵੀ ਕੋਈ ਲੈਣ ਦੇਣ ਸੀਗਾ ਉਹਦੇ।
ਪੈਸਾ ਲੈਣ ਦੇ ਸਾਰੀ ਦੁਨੀਆ ਨਾਲ ਹੁੰਦਾ ਜੀ।
ਅੱਛਾ।
ਪੈਸੇ ਲੈਣ ਦਾ ਕੀ ਚੱਕਰ ਹੈ? ਪੈਸੇ ਇੱਕ ਦੂਜੇ ਆਪਾਂ ਵਰਤਦੇ ਹਾਂ, ਇੱਕ ਦੂਜੇ ਨੂੰ ਲੈਂਦੇ ਆ, ਜਿੰਦੇ ਆ।
ਫਿਰ ਇਹਦੇ ਵਿੱਚ ਕੋਈ ਚੱਕਰ ਉਹੋ ਜਿਹਾ ਨਹੀਂ ਹੈਗਾ। ਬਾਕੀ ਹੈ ਠੱਗ ਏ, ਹੁਣ ਠੱਗ ਨਾਲ ਕੀ ਬੰਦਾ ਮੱਥਾ ਲਾਏਗਾ ਪਤਾ।
ਠੀਕ ਹੈ। ਕਿਉਂਕਿ ਉਹਨਾਂ ਤੋਂ ਸਪਸ਼ਟੀਕਰਨ ਜੋ ਮਹਿੰਗਾ ਬਰਾੜ ਜੀ ਨੇ ਪਿੰਡ ਪਾਤੜਾਂ ਦੇ, ਉਹਨਾਂ ਨੇ ਵੀ ਉਹਨਾਂ ਤੋਂ ਸਪਸ਼ਟੀਕਰਨ ਮੰਗਿਆ ਸੀਗਾ ਕਿ ਤੁਸੀਂ ਆਪਣੇ ਇਹਦੇ ਬਾਰੇ ਜੋ ਅ, ਚੌਥੀ ਟਰਾਲੀ ਡਿੱਗੀ ਹੈ ਜਾਂ ਨਹੀਂ ਡਿੱਗੀ, ਤੁਸੀਂ ਵੀ ਕਿਸਾਨਾਂ ਜੋ ਜ਼ਿਮੀਂਦਾਰ ਭਰਾ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ। ਹੂੰ ਕੀ?
ਤੁਹਾਡੇ ਤੱਕ ਇਹ ਗੱਲ ਪਹੁੰਚੀ ਹੈ?
ਹੂੰ ਕਿਸਾਨ ਕਿਹੜੇ ਕਹਿ ਰਹੇ ਤੁਸੀਂ?
ਅ, ਵੀ ਜਿਵੇਂ ਕਿਸਾਨਾਂ ਨਾਲ ਮੀਟਿੰਗ ਹੋਈ ਸੀ, ਜਦ ਤੁਸੀਂ ਵੀ ਮੀਟਿੰਗ ਕੀਤੀ ਹੋਣੀ ਮਹਿੰਗਾ ਬਰਾੜ ਜੀ ਨਾਲ,
ਹਾਂਜੀ ਹਾਂਜੀ।
ਹਾਂਜੀ ਹਾਂਜੀ ਕੀਤੀ।
ਤੇ ਉਹਨਾਂ ਨੇ ਕੀ ਕਿਹਾ ਫਿਰ?
ਹਾਂਜੀ ਹਾਂਜੀ ਕੀਤੀ ਸੀ। ਹਾਂ ਹਾਂ, ਮਾਰਕੀਟ ਕਮੇਟੀ 'ਚ ਮੈਨੂੰ ਯਾਦ ਹੈ, ਮਾਰਕੀਟ ਕਮੇਟੀ 'ਚ ਵੀ ਅਸੀਂ ਗਏ, ਦੋਨੇ ਭਾਈ ਗਏ ਹਾਂ ਨਾਲ, ਮਤਲਬ ਕਿ ਆਪਣਾ ਚਿਮਨ ਲਾਲ ਵੀ ਗਿਆ, ਨਾਰ ਸਿੰਘ ਨੂੰ ਵੀ ਬੁਲਾਇਆ।
ਹਾਂ ਹਾਂ
ਹਾਂਜੀ, ਪ੍ਰਧਾਨ ਜੀ ਚਿਮਨ ਲਾਲ ਪ੍ਰਧਾਨ ਇਸ ਟਾਈਮ, ਪਹਿਲਾਂ ਇਹ ਪ੍ਰਧਾਨ ਹੁੰਦਾ ਸੀ ਨਾਰ ਸਿੰਘ,
ਮੈਂ ਮੈਂ ਵੀ ਗਿਆ, ਬਿੱਟੂ ਵੀ
ਨਾ।
ਇਸ ਟਾਈਮ ਹੁਣ ਮੌਜੂਦਾ ਚਿਮਨ ਲਾਲ ਹੈ। ਹਾਂ, ਇਹ ਉੱਥੇ ਗਏ ਆ ਅੰਦਰ।
ਅੱਛਾ।
ਅੰਦਰ ਮਹਿੰਗਾ ਸਿੰਘ ਜਿਹੜਾ ਬਰਾੜ ਨੇ ਉਹ ਵੀ ਸੀਗਾ ਅਤੇ ਇਹ ਵੀ ਮੇਰਾ ਭਾਈ ਸੀ ਅਤੇ ਆਪਣਾ ਦੂਜਾ ਚਿਮਨ ਲਾਲ ਵੀ ਸੀ। ਇਹ ਕਹਿੰਦੇ ਵੀ ਦੋ ਲੱਖ ਰੁਪਈਆ ਲੈ ਲੈ ਤੇ ਤੂੰ ਰਫਾ ਦਫਾ ਕਰ ਦੇ ਕੰਮ ਨੂੰ, ਇਹਨਾਂ ਦੋਵਾਂ ਨੇ ਕਿਹਾ।
ਠੀਕ ਹੈ, ਉੱਥੇ ਹੀ ਕਿਹਾ ਤਾ ਵੀ,
ਹਾਂ, ਉੱਥੇ ਹੀ ਕਹਿ ਤਾ ਜੀ। ਇਹ ਕਹਿੰਦਾ ਵੀ ਉਹ ਤੇ ਮੰਨਦਾ ਨਹੀਂ ਗਾ, ਅਸੀਂ ਕੋਲੋਂ ਦਿੰਦੇ ਹਾਂ। ਕੋਲੋਂ ਕੌਣ ਦਿੰਦਾ ਪੈਸੇ?
ਕਿਉਂਕਿ ਤੁਸੀਂ ਆਪਣੇ ਵੱਲੋਂ ਸੱਚੇ ਸੀਗੇ ਵੀ ਕਣ ਵੀ ਕਣਕ ਲੱਥੀ ਹੈ ਜਾਂ ਮੈਨੂੰ ਤਾਂ ਆਪਣਾ।
ਕੋਲੋਂ ਤੇ ਇੱਕ ਰੁਪਈਆ ਨਹੀਂ ਦਿੰਦਾ। ਹਾਂਜੀ ਹਾਂਜੀ। ਹਾਂਜੀ, ਉੱਥੇ ਜਾ ਕੇ ਪੱਖ ਰੱਖਿਆ ਤੇ ਬਰਾੜ ਅੱਗੇ ਜਾ ਕੇ।
ਹਾਂ, ਕਿਉਂਕਿ ਉਹ ਉਹਨਾਂ ਦਾ ਕਹਿਣਾ ਇਹ ਵੀ ਹੈ ਵੀ ਉਹ ਤਾਂ ਵੀ ਅਹ, ਲਸ਼ਕਰ ਸਿੰਘ ਤਾਂ ਆਪਣੇ ਜੋ ਸਪਸ਼ਟੀ।
ਉਹ ਮੈਂ ਕੋਈ ਕਲੀਅਰ ਚਿੱਟ ਨਹੀਂ ਮੰਗੀ ਉਹਨਾਂ ਕੋਲ, ਮੈਂ ਤੇ ਕਿਹਾ ਵੀ ਮੈਨੂੰ ਨਿਆਂ ਚਾਹੀਦਾ।
ਅੱਛਾ, ਤੁਸੀਂ ਨਿਆਂ ਦੀ ਗੱਲ ਕੀਤੀ ਹੈ, ਉਹ ਸਾਫ਼-ਸਾਫ਼ ਅਹ, ਇਹ ਵੀ ਕਹਿੰਦੇ ਨਾ ਆਪਣੇ ਲ- ਕਹਿੰਦੇ ਵੀ ਉਹਨਾਂ ਲਸ਼ਕਰ ਸਿੰਘ ਨੇ ਤਾਂ ਕਲੀਅਰ ਚਿੱਟ ਮੰਗੀ ਵੀ ਮੈਨੂੰ ਤਾਂ ਸਭ ਕੁਝ ਕਲੀਨ ਚਾਹੀਦਾ, ਵੀ ਮੇਰਾ ਪੈਸੇ ਨਾਲ ਕੋਈ ਲੈਣਾ ਦੇਣਾ ਨਹੀਂ, ਬਸ ਮੈਨੂੰ ਤਾਂ ਕਲੀਅਰ ਚਾਹੀਦਾ।
ਹਾਂਜੀ, ਨਿਆਂ ਦੀ ਗੱਲ।
ਤੁਸੀਂ ਇਹ ਗੱਲ
ਮੈਂ ਤਾਂ ਕਈ ਇੰਟਰਵਿਊ 'ਚ ਕਿਹਾ ਵੀ ਇਹਦਾ ਕੈਂਸਲ ਕਰੋ ਆਪਣਾ ਲਾਇਸੈਂਸ ਇਹੋ ਜਿਹੇ ਠੱਗ ਦਾ।
ਠੀਕ ਹੈ,
ਬਸ ਮੈਂ ਤਾਂ ਇਹ ਕਹਿੰਦਾ ਮੈਨੂੰ ਦੋ ਲੱਖ ਰੁਪਈਏ ਕਾਹਦਾ ਦੇ ਰਹੇ ਨੇ ਉਹ?
ਤੁਸੀਂ ਇਨਸਾਫ ਦੀ ਹੀ ਮੰਗ ਕੀਤੀ ਵੀ।
ਬਿਲਕੁਲ ਇਨਸਾਫ ਦੀ ਮੰਗ ਕਰਾਂਗਾ, ਹੋਰ ਮੈਂ ਕਾਹਦੀ ਕਰਾਂਗਾ? ਮੈਨੂੰ ਕੋਈ ਪੈਸੇ, ਮੇਰੇ ਬੇ- ਬੇਟੇ ਦੋਨੇ ਬਾਹਰ ਦੇ, ਮੈਨੂੰ ਪੈਸੇ ਦੀ ਕੀ ਉਹ।
ਰੌਲਾ ਹੋ ਗਿਆ ਵੀ ਤਿੰਨ ਟਰਾਲੀਆਂ ਤਾਂ ਮੈਂ ਤਲਾ ਆਇਆ, ਵੀ ਚੌਥੀ ਉਹਨੇ ਅੱਡ ਲਵਾਈ ਹੈ।
ਹਾਂ।
ਚਲੋ ਅਸੀਂ ਗਏ ਹਾਂ, ਨਾਹਰ ਸਿੰਘ ਵੀ ਆ ਗਿਆ।
ਹੂੰ।
ਨਾਹਰ ਸਿੰਘ ਨੇ ਇਹਦੀ ਬਾਂਹ ਫੜ ਕੇ ਕਹਿੰਦਾ ਤੂੰ ਮੇਰਾ ਭਰਾ ਹੈ, ਅੰਦਰ ਆ ਜਾ। ਇਹ ਕਹਿੰਦਾ ਵੀ ਅੰਦਰ ਮੈਂ ਕਿਵੇਂ ਆਵਾਂ, ਤੂੰ ਮੇਰੇ ਨਾਲ ਘਪਲਾ ਹੀ ਬੜਾ ਕੀਤਾ। ਇਹ ਵੀ ਗਰਮ ਹੋਇਆ ਸੀਗਾ। ਕਹਿੰਦਾ ਚੁੱਪ ਕਰ ਜਾ, ਕੋਈ ਗੱਲ ਨਹੀਂ, ਬਿਆਲੀ ਮਣ ਤੋਂ ਪੰਜਾਹ ਮਣ ਦਾ ਦੜਾ ਪੂਰਾ ਕਰ ਦਿੰਦਾ। ਜਦੋਂ ਪੰਜਾਹ ਮਣ ਦਾ ਕਿਹਾ, ਸਾਡਾ ਤਾਂ ਸ਼ੱਕ ਉਗੜ ਗਿਆ।
ਵੀ ਕਿਤੇ ਨਾ ਕਿਤੇ ਗੜਬੜ।
ਹਾਂਜੀ, ਗੜਬੜ ਹੋ ਗਈ। ਚਲੋ ਅਸੀਂ ਕਿਹਾ ਵੀ ਅਸੀਂ ਤਾਂ ਹੁਣ ਬੰਦੇ ਇਕੱਠੇ ਕਰਨੇ ਨੇ, ਤੂੰ ਜਿੱਥੇ ਭੱਜਣਾ ਭੱਜ ਲੈ। ਕਹਿੰਦਾ ਫਿਰ ਇਹ ਨਾ ਮੋਟਰਸਾਈਕਲ ਚੱਕ ਕੇ ਚਲਾ ਗਿਆ। ਦਸ ਵੀਹ ਮਿੰਟ ਬਾਅਦ ਫੇਰ ਆ ਗਿਆ, ਚਮਨ ਲਾਲ ਦੇ ਵੜ ਗਿਆ ਆ ਕੇ। ਅਸੀਂ ਚਮਨ ਲਾਲ ਨੂੰ ਕਹਿ ਤਾ, ਚਮਨ ਲਾਲ ਜੀ ਕਹਿੰਦੇ ਕੋਈ ਗੱਲ ਨਹੀਂ, ਇਨਸਾਫ ਕਰਾਂਗੇ, ਕੋਈ ਗੱਲਬਾਤ ਨਹੀਂ, ਵੀ ਤੂੰ ਟੈਨਸ਼ਨ ਨਾ ਲਓ। ਚਲੋ ਉਦੋਂ ਬਾਅਦ ਜੀ ਥੋੜ੍ਹੇ ਟਾਈਮ ਬਾਅਦ ਮੈਨੂੰ ਮਾਰਕੀਟ ਕਮੇਟੀ 'ਚ ਫੋਨ ਆ ਗਿਆ। ਮੈਂ ਕਿਹਾ ਵੀ ਮਾਰਕੀਟ ਕਮੇਟੀ 'ਚ ਫੋਨ ਮਹਿੰਗੇ ਦਾ ਕਿਵੇਂ, ਮੇਰਾ ਭਰਾ ਵੀ ਹੈ, ਯਾਰ ਦੋਸਤ ਵੀ ਹੈ, ਚਲੋ ਇਸ ਟਾਈਮ ਮੌਕੇ ਦਾ ਹੀ ਹੈ। ਚਲੋ ਉਹ ਕਹਿੰਦਾ ਵੀ ਤੁਸੀਂ ਮੇਰਾ ਵੀਰ ਇੱਥੇ ਆ ਜਾਓ, ਮੈਂ ਇਨਸਾਫ ਕਰਕੇ ਤੋਰਾਂਗਾ। ਅਸੀਂ ਮਾਰਕੀਟ ਕਮੇਟੀ ਚਲੇ ਗਏ ਜੀ ਦੋ ਢਾਈ ਵਜੇ। ਇਹਨਾਂ ਨੂੰ ਬੁਲਾ ਲਿਆ, ਚਿਮਨ ਲਾਲ ਜੀ, ਮੈਣੀ, ਬਿੱਟੂ, ਇਹ ਤਿੰਨ ਚਾਰ ਜਣੇ ਚਲੇ ਗਏ ਨੇ। ਇਹ ਉੱਥੇ ਫਿਰ ਲ- ਲੱਗ ਪਿਆ ਥੋੜ੍ਹਾ ਜਿਹਾ ਬੋਲਣ।
ਮੈਂ ਕਿਹਾ ਅੰਕਲ ਜੀ, ਤੁਸੀਂ ਬਹੁਤ ਸਿਆਣੇ ਹੋ, ਸਾਡੇ ਤੋਂ ਵੱਡੇ ਹੋ, ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ, ਮੇਰੀ ਆੜਤ ਹੈ, ਮੇਰਾ ਆੜਤੀ ਤੇ ਮੇਰੀ ਕਿੱਲੋ ਕਣਕ ਨਹੀਂ ਪੂਰੀ ਕਰਦਾ।
ਕੀਤਾ ਗਿਆ ਜਾਂ ਕੀ ਤੁਹਾਡੇ ਡਿਸੀਜਨ ਲਏ ਗਏ ਨੇ?
ਕਿਸਾਨਾਂ ਨੇ ਤੇ ਇਹ ਵਿਸ਼ਵਾਸ ਦਿਵਾਇਆ ਵੀ ਜੇ ਤਾਂ ਬੰਦਿਆਂ ਤਰ੍ਹਾਂ ਮੰਨਦਾ ਠੀਕ ਹੈ, ਨਹੀਂ ਤਾਂ ਇਹਦਾ ਪੂਰਾ ਜਲੂਸ ਕੱਢਿਆ ਜਾਏਗਾ, ਲਾਇਸੈਂਸ ਵੀ ਕੈਂਸਲ ਹੋਊਗਾ ਇਹਦਾ।
ਤੇ ਤੁਸੀਂ ਹੁਣ ਕੀ ਚਾਹੁੰਦੇ, ਤੁਸੀਂ ਕੀ ਮੰਗ ਕਰਦੇ?
ਅਸੀਂ ਤਾਂ ਇਹ ਚਾਹੁੰਦੇ ਹਾਂ ਜਿੰਨੇ ਇੱਕ ਤਾਂ ਸਾਡੇ ਨਾਲ ਇਨਸਾਫ, ਇੱਕ ਇਹਦੇ ਤੋਂ ਸਹੁੰ ਨੇਮ ਲਿਆ ਜਾਵੇ ਵੀ ਜਿਹੜੇ ਤੇਰੇ ਬਾਕੀ ਗਾਹਕ ਨੇ ਉਹਨਾਂ ਨਾਲ ਤੂੰ ਕਿੰਨੀ ਹੇਰਾਫੇਰੀ ਕੀਤੀ ਹੈ। ਅਸੀਂ ਤਾਂ ਕਹਿੰਦਾ ਜਿਹੜੇ ਇਲਾਕੇ ਦੇ ਇਹਦੇ ਗਾਹਕ ਨੇ ਉਹ ਵੀ ਮੰਡੀ 'ਚ ਆਉਣ, ਇਹਦੇ ਉੱਪਰ ਧੌਣ 'ਤੇ ਗੋਡਾ ਰੱਖ ਕੇ ਪੁੱਛਣ, ਭਾਈ ਸਾਨੂੰ ਹਿਸਾਬ ਦੇ ਦਸ ਵੀ ਦੱਸ ਤੂੰ ਕਿਹੜੇ ਗੁਰੂ ਘਰ ਜਾ ਕੇ ਆਪਣੇ ਬੱਚਿਆਂ ਨੂੰ ਲੈ ਕੇ ਨੇਮ ਦਿੰਦਾ, ਜਾਂ ਤੈਨੂੰ ਕਿੱਲੋ ਕਿੱਲੋ ਛੱਡੀ ਸਾਡੀਆਂ ਟਰਾਲੀਆਂ ਦਾ ਹਿਸਾਬ ਦੇ ਦੇ, ਦੱਸ ਤੂੰ ਇੰਨਾ ਕੁਝ ਕਿੱਥੋਂ ਬਣਾਇਆ। ਮੈਨੂੰ ਇਹ ਵੀ ਪਤਾ ਲੱਗਿਆ ਜੀ ਦੋ ਘਰਾਂ ਦੀ ਜ਼ਮੀਨ ਖਾ ਗਿਆ, ਦੋ ਦੋ ਏਕੜ ਸੀ ਵਿਚਾਰੇ ਕਲਵਾਣੂ ਦਿਆਂ ਦੀ, ਖੁਦ ਇਹਦੇ ਪਿੰਡ ਦਿਆਂ ਦੀ, ਉਹਨਾਂ ਨੂੰ ਕਰਜ਼ੇ 'ਚ ਵਲੇਟਤਾ ਇਹਨੇ।
ਕਈ ਲੋਕ ਵੀ ਬਹੁਤ ਪਛਤਾਏ ਹੋਏ ਨੇ।
ਬਹੁਤ ਪਛਤਾਏ ਨੇ ਜੀ। ਦੋ ਦੋ ਏਕੜ ਦਾ ਕੀ ਹੁੰਦਾ, ਉਹਦੇ ਵਿੱਚ ਅੱਧਾ ਕਿੱਲਾ ਤਾਂ ਅਗਲਾ ਬਰਸੀਨ ਜਾਂ ਚੇਰੀ ਬੀਜ ਲੈਂਦਾ, ਇਹ ਅੱਧੇ ਕਿੱਲੇ ਦੀ ਘਰ ਰੱਖੇਗੇ, ਕਿੱਲੇ ਦੀ ਲੈ ਕੇ ਆਏਗਾ, ਕਿੱਲੇ ਦੀ ਖਾ ਗਿਆ ਇਹ।
ਤੇ ਤੁਸੀਂ ਅੱਗੇ ਵਾਸਤੇ ਜੋ ਕਿਸਾਨਾਂ ਦੀ ਫੈਸਿਲਿਟੀ ਲਈ ਜੋ ਮੰਡੀ 'ਚ ਸੁਵਿਧਾ ਨਹੀਂ ਹੈਗੀ, ਉਹਦੇ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਕੀ ਕਿਸਾਨਾਂ ਲਈ ਉੱਥੇ ਜੋ ਜ਼ਿਮੀਂਦਾਰ ਭਰਾ ਨੇ ਉਹਨਾਂ ਲਈ ਕੀ ਫੈਸਿਲਿਟੀ ਹੋਣੀ ਚਾਹੀਦੀ ਤਾਂ ਕਿ ਕਿਸੇ ਨਾਲ ਇੱਦਾਂ ਦਾ ਕੰਮ ਨਾ ਹੋਵੇ?
ਬਿਲਕੁਲ, ਫੈਸਿਲਿਟੀ ਦਾ ਇੱਕ ਤਾਂ ਸਾਨੂੰ ਫਰਸ਼ੀ ਕੰਡਾ ਜੀ, ਨੰਬਰ ਦੋ 'ਤੇ ਰਾਤ ਹੋਵੇ ਦਿਨ ਹੋਵੇ ਸਾਨੂੰ ਉੱਥੇ ਲਾਈਟਿੰਗ ਅਤੇ ਇੱਕ ਕੈਮਰੇ ਜ਼ਰੂਰ ਚਾਹੀਦੇ ਨੇ, ਸੀ ਸੀ ਟੀ ਕੈਮਰੇ, ਜਿਹੜਾ ਸਾਨੂੰ ਵੀ ਪਤਾ ਲੱਗੇ ਵੀ ਸਾਡੀ ਰਿਕਾਰਡਿੰਗ ਹੁੰਦੀ ਹੈ, ਸਾਡੀ ਟਰਾਲੀ ਕਿੱਥੋਂ ਆਉਂਦੀ ਹੈ, ਕਿੱਥੇ ਜਾਂਦੀ ਹੈ।
ਸੀਸੀਟੀਵੀ ਕੈਮਰੇ।
ਜੇ ਬਾਈ ਚਾਂਸ ਨਾ ਮੁੰਡਾ ਸਾਡੇ ਪਿੰਡ ਦਾ ਹੁੰਦਾ ਕਿਰਾਏਦਾਰ, ਅਤੇ ਸਾਨੂੰ ਤਾਂ ਪਤਾ ਹੀ ਨਹੀਂ ਸੀ ਲੱਗਣਾ। ਉਹ ਕਿਰਾਏਦਾਰ ਦਾ ਇਹ ਹੁੰਦਾ ਜੀ ਕਾਹਲੀ ਹੁੰਦੀ ਹੈ, ਕਦੀ ਕਿਤੇ ਉਹ ਫੋਨ ਆ ਗਿਆ, ਕਿਤੇ ਕਿਤੇ ਆ ਗਿਆ, ਉਹਨੂੰ ਕਹਿੰਦਾ ਵੀ ਇਹ ਚੌਥੀ ਟਰਾਲੀ ਲੱਗ ਤਾਰ ਦੇ, ਅਸੀਂ ਬਾਅਦ 'ਚ ਤੋਲਾਂਗੇ। ਉਹ ਇਹਨੇ ਦੱਸੀ ਨਹੀਂ ਹੈਗੀ, ਉਹ ਵਿਚਾਰਾ ਟਰਾਲੀ ਤਾਰ ਕੇ ਕਿਸੇ ਹੋਰ ਦਾ ਗੇੜਾ ਭਰਨ ਚਲਾ ਗਿਆ।
ਜੇਕਰ ਕਹਿਣਾ ਸੀਸੀਟੀਵੀ ਕੈਮਰੇ ਜਾਂ ਉੱਥੇ ਹੁੰਦੇ ਮੌਜੂਦਾ ਤਾਂ ਸ਼ਾਇਦ ਇਹ ਕਿਸੇ ਵੀ ਜ਼ਿਮੀਂਦਾਰ ਨਾਲੋਂ ਇਹ ਹਾਦਸਾ ਨਾ ਵਾਪਰਦਾ ਨਾ ਜਾਂ ਕੁਛ।
ਹਾਂਜੀ, ਕੈਮਰੇ ਤਾਂ ਛੱਡੋ, ਇਹ ਆਪਣੇ ਅੱਗੇ ਲਾਈਟ ਵੀ ਨਹੀਂ ਲਾਉਂਦਾ ਹੈਗਾ ਆਪਣੀ ਆੜ੍ਹਤ ਅੱਗੇ।
ਅੱਛਾ,
ਇਹ ਮੌਕੇ 'ਤੇ ਦੇਖ ਲਓ ਕਿਤੇ ਲਾਈਟ ਨਹੀਂ ਹੈਗੀ।
ਠੀਕ ਹੈ।
ਪਾਤੜਾਂ ਚਲੇ ਜਾਓ, ਹੋਰ ਮੰਡੀਆਂ ਚਲੇ ਜਾਓ, ਆੜ੍ਹਤੀ ਵਿਚਾਰੇ ਲਾਈਟਾਂ ਚੱਕੀ ਫਿਰਦੇ ਨੇ, ਬੋਲਾਂ ਦੇ ਉੱਪਰ ਗੱਡੇ ਹੁੰਦੇ ਨੇ ਉਹਨਾਂ। ਇਹਦੇ ਆੜ੍ਹਤ 'ਤੇ ਲਾਈਟ ਨਹੀਂ ਹੈਗੀ, ਬਿਲਕੁਲ ਵੀ ਲਾਈਟ ਨਹੀਂ ਹੈਗੀ। ਕਹਿੰਦਾ ਲਾਈਟ ਦਾ ਕੀ ਕਰਨਾ ਭਈਏ ਬਲਬ ਤਾਰ ਲੈਂਦੇ। ਦੱਸੋ ਜੀ, ਵੀਹਾਂ ਦਾ ਬਲਬ ਸੌ ਦੇ ਬਲਬ ਹੋਣਗੇ, ਪੰਜ ਸੌ ਦੇ ਹੋਣਗੇ, ਵੀ ਭਈਏ ਐਡੇ ਭੁੱਖੇ ਤੇ ਜਾਂ ਜੀ ਵੀ ਅਸੀਂ ਭੁੱਖੇ ਹਾਂ।
ਜ਼ਿਮੀਂਦਾਰ ਆਉਂਦੇ ਨੇ ਆੜ੍ਹਤੀ ਦੇ ਕਹਿਣਾ ਭਰੋਸਾ, ਰੱਬ ਵਰਗਾ ਭਰੋਸਾ ਕਰਕੇ ਹੀ ਆਉਂਦੇ ਨੇ ਨਾ।
ਬਿਲਕੁਲ ਜੀ, ਹੈ ਹੀ ਸਾਡੇ ਰੱਬ ਨੇ। ਜਦੋਂ ਅਸੀਂ ਭਾਵੇਂ ਰਾਤ ਨੂੰ ਬਾਰਾਂ ਵਜੇ ਜਾ ਕੇ ਖੜ੍ਹ ਜਾਈਏ ਜੀ, ਸਾਨੂੰ ਘਰ ਲੋੜ ਪੈ ਗਈ ਹੈ, ਜੇ ਪੰਜਾਹ ਹਜ਼ਾਰ ਮੰਗਾਂਗੇ ਸਾਨੂੰ ਵੀਹ ਤੀਹ ਤਾਂ ਦੇਣਗੇ ਮੌਕੇ 'ਤੇ, ਜਿੰਨੇ ਉਹਨਾਂ ਦੀ ਜੇਬ 'ਚ ਨੇ। ਇਹਨੇ ਸਾਡਾ ਵਿਸ਼ਵਾਸ ਹੀ ਤੋੜਤਾ। ਅਸੀਂ ਤਾਂ ਹੁਣ ਖੁਦ ਕਹਿੰਦੇ ਹਾਂ ਵੀ ਹੁਣ ਕੀ ਕਰੀਏ। ਚ ਚ ਜਿਹੜੇ ਚੰਗੇ ਆੜ੍ਹਤੀ ਨੇ ਉਹਨਾਂ ਦੇ ਬਲੇਮ ਲੱਗਦਾ, ਅਗਲਾ ਦਾ ਵੀ ਇਹ ਕੀ ਇਹਨੇ ਕਰਤਾ। ਮੈਂ ਤਾਂ ਨਾ ਆੜ੍ਹਤੀਆਂ ਨੂੰ ਚਾਹੀਦਾ ਇਹਨੂੰ ਬਾਹਰ ਕੱਢਣਾ ਆਪਣੀ ਯੂਨੀਅਨ 'ਚੋਂ। ਇਹੋ ਜਿਹਾ ਮਲੰਗ ਮਲੰਗ ਬੰਦਾ ਨਹੀਂ ਚਾਹੀਦਾ, ਮੈਂ ਤਾਂ ਮਲੰਗ ਹੀ ਕਹਾਂਗਾ। ਇੱਕ ਗੁਰਸਿੱਖ ਬੰਦਾ ਹੋ ਕੇ ਮਲੰਗਪੁਣਾ ਕਰੇ ਚੰਗਾ ਨਹੀਂ ਲੱਗਦਾ। ਕਿਹਨੂੰ ਅਸੀਂ ਫੜਾਂਗੇ ਮੌਕੇ 'ਤੇ? ਬਸ ਮੈਂ ਤਾਂ ਇਹੀ ਬੇਈਮਾਨ ਬੰਦੇ ਨੂੰ ਕਹਿੰਦਾ ਵੀ ਇਹ ਤੋਂ ਛੁਟਕਾਰਾ ਚਾਹੀਦਾ। ਜਿੰਨੇ ਵੀ ਇਹਦੇ ਗਾਹਕ ਨੇ ਉਹ ਵੀ ਆਉਣ ਇਹਦੇ ਕੋਲ, ਇਹ ਤੋਂ ਆਪਣਾ ਨੇਮ ਲੈਣ ਅਤੇ ਆਪਣਾ ਹਿਸਾਬ ਕਰਨ ਮੁੜ।
ਕਿਸਾਨ ਆਇਆ ਸੀ, ਅਤਾਲਾ ਪਿੰਡ ਦਾ ਕਿਸਾਨ ਹੈ। ਉਹਨੇ ਸਾਨੂੰ ਆਖਿਆ ਵੀ ਮੇਰੀਆਂ ਚਾਰ ਟਰਾਲੀਆਂ ਇੱਥੇ ਆਈਆਂ ਨੇ ਅਤੇ ਅਸੀਂ ਵੈਰੀਫਾਈ ਕੀਤਾ, ਕਿਹੜਾ ਆੜ੍ਹਤੀ ਹੈ ਸਾਡਾ ਭਰਾ, ਉਹਦੇ ਨਾਲ ਅਸੀਂ ਗੱਲ ਕੀਤੀ ਵੀ ਇਹਦੀਆਂ ਚਾਰ ਟਰਾਲੀ ਆਈਆਂ ਨੇ। ਉਹ ਕਹਿੰਦੇ ਵੀ ਕਿਹੜੀਆਂ ਟਰਾਲੀ ਇੱਥੇ ਆਈਆਂ ਨੇ ਚਾਰੇ? ਮੈਂ ਇੱਥੇ ਤੋਲ ਕੇ ਚਾਰ ਸੌ ਪਤਾ ਨਹੀਂ ਛੇ ਕੱਟੇ ਕਿੰਨੇ ਸੀ, ਮੈਂ ਉਹਦੀ ਪਰਚੀ ਦੇ ਉਹਨਾਂ ਨੂੰ ਲਿਖਤੀ ਰੂਪ 'ਚ ਦੇ ਦਿੱਤੀ, ਉਹਨਾਂ ਦਾ ਉਨੀ ਜੇ ਫਾਰਮ ਕੱਟਤਾ। ਹੁਣ ਦੇਖੋ, ਇਹਦੇ ਵਿੱਚ ਸਾਨੂੰ ਕੋਈ ਥਰਮਾਮੀਟਰ ਦਾ ਹੈ ਨਹੀਂ ਵੀ ਅਸੀਂ ਚੈੱਕ ਕਰ ਲਈਏ ਜ਼ਿਮੀਂਦਾਰ ਨੂੰ ਲਾ ਕੇ ਜਾਂ ਆੜ੍ਹਤੀ ਨੂੰ ਲਾ ਕੇ ਵੀ ਇਹ ਸਹੀ ਬੋਲਦਾ ਕਿ ਇਹ ਗਲਤ ਬੋਲਦਾ।
ਹੂੰ ਹੂੰ
ਇੰਨੀ ਗੱਲ ਦਾ ਪਤਾ ਲੱਗਾ ਸਾਨੂੰ।
ਫਿਰ ਉਸ ਤੋਂ ਬਾਅਦ ਦੇ ਵਿੱਚ ਹੁਣ ਕੋਈ ਉਹਦੀ ਜ਼ਿਮੀਂਦਾਰ ਦੀ ਕੋਈ ਸੰਤੁਸ਼ਟੀ ਹੋ ਰਹੀ ਆ ਕਿਸੇ ਪਾਸੇ ਜਾਂ ਕੋਈ ਕੀ ਕਰਿਆ ਹੋਇਆ?
ਦੇਖੋ, ਇੱਦਾਂ ਹੈ, ਗੱਲ ਤਾਂ ਇਹ ਹੈ, ਅਸੀਂ ਕਿਸਾਨ ਨੂੰ ਵੀ ਕਿਹਾ, ਕਿਸਾਨ ਕਹਿੰਦਾ ਮੇਰੇ ਲਵੇ ਸਬੂਤ ਹੈ, ਆੜ੍ਹਤੀਆ ਕਹਿੰਦਾ ਮੇਰੇ ਲਵੇ ਸਬੂਤ ਹੈ।
ਹੂੰ
ਇਹ ਤਾਂ ਗੱਲ ਸਮਝ ਕੁਛ ਕਹਿ ਨਹੀਂ ਸਕਦੇ ਇਹਦੇ ਬਾਰੇ ਆਪਾਂ।
ਨਹੀਂ, ਦੇਖੋ, ਐਸੋਸੀਏਸ਼ਨ ਦੇ ਪ੍ਰਧਾਨ ਹੋ ਤੁਸੀਂ, ਫਿਰ ਦੋਨਾਂ ਧਿਰਾਂ ਨੂੰ ਬਿਠਾ ਕੇ ਕੁਝ ਤਾਂ ਉਹਦਾ ਮਸਲੇ ਦਾ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਹੋਊਗੀ ਤੁਸੀਂ।
ਨਹੀਂ, ਹਾਸਲੇ ਦਾ ਕਿਹੜਾ ਮਸਲੇ ਦਾ ਹੱਲ ਹੈ ਉਹ ਆਪਾਂ ਕੱਢ ਸਕਦੇ ਹਾਂ, ਭਾਈਚਾਰੇ ਤੌਰ 'ਤੇ ਕੱਢ ਸਕਦੇ। ਜੇ ਕਿਸਾਨ ਕਹਿੰਦਾ ਹੋਵੇ, ਕਿਸਾਨ ਤਾਂ ਕਹਿੰਦਾ ਮੇਰੀ ਠੱ ਮੇਰੇ ਨਾਲ ਸਮਝ ਚਾਰ ਸੌ ਵੀਹ ਹੋ ਗਈ, ਕਿਹੜਾ ਆੜ੍ਹਤੀਆ ਕਹਿੰਦਾ ਮੈਂ ਕੀਤੀ ਨਹੀਂ ਜੀ।
ਹੂੰ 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 ਹੂੰ
ਇਹ ਜਿਹਦਾ ਕੋਈ ਬੈਠ ਕੇ ਸਮਝੌਤਾ ਹੋਵੇ ਫਿਰ ਇਹ ਗੱਲ ਬਣੂਗੀ, ਜਾਂ ਕਿਸਾਨ ਮੰਨੇ ਇਸ ਗੱਲ ਨੂੰ ਜਾਂ ਆੜ੍ਹਤੀਆ ਮੰਨੇ, ਦੋਵੇਂ ਨਹੀਂ ਮੰਨ ਰਹੇ, ਅਸੀਂ ਕੀ ਸਮਝੌਤਾ ਕਰਾਂਗੇ?
ਕਿਸਾਨ ਕਿਸਾਨ ਕੀ ਚਾਹੁੰਦਾ ਸੀਗਾ? ਉਹਨੇ ਐਲੀਗੇਸ਼ਨ ਲਾਏ, ਉਹ ਚਾਹੁੰਦਾ ਕੀ ਸੀ ਤੁਹਾਡੇ ਤੋਂ?
ਕਿਸਾਨ ਦਾ ਇਹ ਗੱਲ ਕਹਿੰਦਾ ਜੀ ਮੈਂ ਤਾਂ ਕਾਫੀ ਚਿਰ ਤੋਂ ਆ ਰਿਹਾ ਇੱਥੇ, ਵੀ ਮੇਰੇ ਨਾਲ ਤਾਂ ਇੱਦਾਂ ਹੋ ਗਿਆ ਵੀ ਮੇਰਾ ਕਿਹੜਾ ਜੋ ਵੀ ਹੈ ਹਿਸਾਬ ਕਿਤਾਬ ਮੈਨੂੰ ਕਲੀਨ ਚਿੱਟ ਪਰਚੀ ਦਵਾਈ ਜਾਏ। ਇੱਦਾਂ ਆਪਾਂ ਕਿਸੇ ਆੜ੍ਹਤੀ ਨੂੰ ਕਿੱਦਾਂ ਕਹਿੰਦਾ ਵੀ ਕਲੀਨ ਚਿੱਟ ਪਰਚੀ ਦੇ ਦਿਓ।
ਅੱਛਾ।
ਇਹ ਗੱਲ ਹੈ ਜੀ।
ਤੇ
ਇਹ ਮਸਲਾ ਆਪਾਂ ਕੀ ਕਹਿ ਸਕਦੇ ਇਹਦੇ ਬਾਰੇ, ਇਹ ਤਾਂ ਹੈ ਨਹੀਂ ਆਪਾਂ ਵੀ ਸਾਡੇ ਲਵੇ ਮਸਲਾ ਆਇਆ, ਅਸੀਂ ਉਸ ਮਸਲੇ ਬਾਰੇ ਗੱਲ ਕੀਤੀ, ਸਾਰੀ ਐਸੋਸੀਏਸ਼ਨ ਦੀ ਮੀਟਿੰਗ ਬੁਲਾਈ, ਆੜ੍ਹਤੀ ਨੂੰ ਵੀ ਬੁਲਾਇਆ ਸੀ, ਕਿਸਾਨ ਨੂੰ ਵੀ ਬੁਲਾਇਆ। ਉਹ ਇਸ ਗੱਲ ਦੇ ਨਹੀਂ ਆ ਰਿਹਾ। ਉਹ ਕਹਿੰਦਾ ਮੈਂ ਸਭ ਚਾ ਚਾਰ ਟਰਾਲੀਆਂ ਸਿੱਟੀਆਂ ਨੇ ਅਤੇ ਆੜ੍ਹਤੀਆ ਕਹਿੰਦਾ ਮੈਂ ਚਾਰ ਟਰਾਲੀਆਂ ਕਿਹੜੀਆਂ ਚਾਰ ਦੀ ਤਿੰਨ ਕਿੰਨੀਆਂ ਵੀ ਟਰਾਲੀਆਂ ਦੀ ਉਹ ਇਹਨੂੰ ਮੈਂ ਜੋਖ ਕੇ ਪਰਚੀ ਦੇ ਛੱਡੀ।
ਇਹ ਮਾਮਲਾ ਮਾਰਕੀਟ ਕਮੇਟੀ ਵੀ ਪੁੱਜਿਆ ਸੀਗਾ, ਕੋਈ ਉੱਥੇ ਗੱਲਬਾਤ?
ਇਹ ਇਹਦੇ ਇਹਦੇ ਤੁਸੀਂ ਚੇਅਰਮੈਨ ਸਾਹਿਬ ਨੂੰ ਪੁੱਛ ਸਕਦੇ ਹੋ, ਮਾਰਕੀਟ ਕਮੇਟੀ ਨੂੰ, ਇਹਦੇ ਬਾਰੇ ਮੈਨੂੰ ਨੌਲੇਜ ਨਹੀਂ। ਬੱਸ ਤੋਂ ਬਾਹਰ ਤਾਂ ਇਹ ਹੈ ਭਾਈਚਾਰੇ ਤੌਰ 'ਤੇ ਅਸੀਂ।
ਉਹ ਬਾਈ ਤਰੀਕ ਨੂੰ ਟਰਾਲੀ ਲੈ ਕੇ ਆ ਗਏ ਜੀ। ਉਹ ਵੀ ਉਸੇ ਦਿਨ ਪੱਖਾ ਲਾ ਕੇ, ਜਦੋਂ ਇਹਦਾ ਭਤੀਜਾ ਆਇਆ ਕ- ਟਰਾਲੀ ਲੈ ਕੇ ਰਣਜੀਤ ਸਿੰਘ, ਅਸੀਂ ਉਹ ਵੀ ਪੱਖਾ ਲਾ ਕੇ ਉਸੇ ਵੇਲੇ ਭਰਾਈ ਕਰਕੇ ਇਹਨੂੰ ਸ਼ਾਮ ਨੂੰ ਵਿਹਲਾ ਕਰਤਾ।
ਹੂੰ ਹੂੰ
ਉਹ ਇੱਕ ਸੌ ਇਕੱਤੀ ਗੱਟੇ ਹੋਏ, ਉਹ ਵੀ ਤਲਾ ਕੇ ਚਲੇ ਗਏ। ਉਹਨਾਂ ਦਾ ਵੀ ਅਸੀਂ ਜੇ ਫਾਰਮ, ਸਗੋਂ ਇਹਨਾਂ ਨੇ ਮੈਨੂੰ ਕਿਹਾ ਵੀ ਗੱਟੇ ਸਾਡੇ ਵੱਧ ਆਉਣਗੇ, ਮੈਂ ਉੱਨੀ ਲਿਖਾਤੀ, ਪਰ ਆਉਣ ਵੇਲੇ ਇੱਕ ਸੌ ਇਕੱਤੀ ਆਏ, ਮੈਂ ਜੇ ਫਾਰਮ ਇੱਕ ਸੌ ਨੱਬੇ ਦਾ ਕੱਟ ਬੈਠਿਆ।
ਹੂੰ
ਚਲੋ ਕੋਈ ਗੱਲ ਨਹੀਂ, ਆਪਸ ਵਿੱਚ ਵਾਧਾ ਘਾਟਾ ਹੋ ਜਾਂਦਾ ਵੀ ਆਪਣਾ ਜੇ ਵੱਧ ਕੱਟਿਆ ਗਿਆ ਜੇ ਫਾਰਮ, ਪੈਸੇ ਵਾਪਸ ਲੈ ਲਾਂਗੇ।
ਠੀਕ।
ਉਸ ਤੋਂ ਬਾਅਦ ਉਹ ਤਲਾ ਕੇ ਉਹ ਵੀ ਚਲਿਆ ਗਿਆ। ਕੋਈ ਟਰਾਲੀ ਦੀ ਗੱਲ ਪਹਿਲਾਂ ਨਹੀਂ ਹੋਈ ਜਿੱਦਣ ਇਹ ਸਤਾਰਾਂ ਤਰੀਕ ਨੂੰ ਤਲਾ ਕੇ ਗਿਆ, ਨਾ ਇਹ ਬਾਈ ਤਰੀਕ ਨੂੰ ਗੱਲ ਹੋਈ।
ਹੂੰ ਹੂੰ
ਫਿਰ ਇਹਨੇ ਮੈਨੂੰ ਕੋਈ ਸਤਾਈ ਅਠਾਈ ਤਰੀਕ ਨੂੰ ਫੋਨ ਕੀਤਾ ਵੀ ਆਪਾਂ ਹਿਸਾਬ ਕਰਨਾ ਹੈ। ਮੈਂ ਕਿਹਾ ਵੀ ਆ ਜਾਓ, ਮੈਂ ਤਾਂ ਦੁਕਾਨ 'ਤੇ ਹੀ ਹੁੰਦਾ, ਜਦੋਂ ਮਰਜ਼ੀ ਆ ਕੇ ਕਰ ਲਓ। ਕਹਿੰਦਾ ਵੀ ਅਸੀਂ ਤੂੜੀ ਕਰਾ ਕੇ ਆਵਾਂਗੇ ਹਿਸਾਬ ਕਰਨ। ਮੈਂ ਕਿਹਾ ਵੀ ਤੂੜੀ ਕਰਾ ਕੇ ਆ ਜਾਓ, ਕੋਈ ਗੱਲ ਨਹੀਂ, ਜ਼ਿਮੀਂਦਾਰਾਂ ਦੇ ਕੰਮ ਹੁੰਦੇ ਆ।
ਜੀ।
ਇਹ ਉਸ ਵੇਲੇ ਤਾਂ ਆਇਆ ਨਹੀਂ ਜੀ। ਇਹ ਤੀਹ ਤਰੀਕ ਨੂੰ ਦੁਕਾਨ 'ਤੇ ਆ ਕੇ ਕਹਿੰਦਾ ਮੇਰੀ ਇੱਕ ਟਰਾ ਚੌਦਾਂ ਦਿਨਾਂ ਬਾਅਦ, ਪੰਦਰਾਂ ਦਿਨਾਂ ਬਾਅਦ ਆ ਕੇ ਕਹਿੰਦਾ ਮੇਰੀ, ਕਹਿੰਦਾ ਇੱਕ ਟਰਾਲੀ ਕਣਕ ਦੀ ਹੋਰ ਸੀ ਤੁਹਾਡੇ। ਮੈਂ ਕਿਹਾ ਵੀ ਉਹ ਕਿਹੜੀ ਸੀ? ਕਹਿੰਦਾ ਤੁਹਾਡੇ ਫੜ 'ਤੇ ਸਿੱਟੀ ਸੀ ਤੁਸੀਂ, ਉਹ ਆਪਣਾ ਖੁਰਦ ਬੁਰਦ ਕਰਤੀ। ਮੈਂ ਕਿਹਾ ਵੀ ਅਸੀਂ ਖੁਰਦ ਬੁਰਦ ਕਿਉਂ ਕਰਾਂਗੇ, ਤੂੰ ਜ਼ਿਮੀਂਦਾਰ ਆ, ਐਡੀਆਂ ਕਿੰਨੀਆਂ ਕੁ ਤੇਰੀਆਂ ਟਰਾਲੀਆਂ ਸੀਗੀਆਂ ਜਿਹੜੀਆਂ ਸਾਢੇ ਤਿੰਨ ਟਰਾਲੀਆਂ ਆਈਆਂ, ਇੱਕ ਜਗ੍ਹਾ ਢੇਰੀ ਹੋ ਗਈਆਂ, ਇੱਕ ਜਗ੍ਹਾ ਤੂੰ ਉਹਨਾਂ ਨੂੰ ਚੜ੍ਹਾਈ ਛਣਾਈ ਕਰਾਈ, ਇੱਕ ਜਗ੍ਹਾ 'ਤੇ ਤਲਾਕ ਕੇ ਗਿਆ, ਮੇਰੇ ਤੋਂ ਪਰਚੀ ਲੈ ਕੇ ਗਿਆ ਤੂੰ ਡ- ਆਪਣਾ ਗੱਟਿਆਂ ਦੀ, ਉਹ ਤੇਰਾ ਭਤੀਜਾ ਲੈ ਕੇ ਗਿਆ।
ਹੂੰ ਹੂੰ
ਮੈਨੂੰ ਹੋਰ ਦੱਸੋ ਤੁਹਾਡੇ ਕੋਲ ਕਿਹੜੀ ਪਰਚੀ ਆ ਜਿਹੜਾ ਵੀ ਅਸੀਂ ਕੋਈ ਵਾਧਾ ਘਾਟਾ ਕੀਤਾ? ਫਿਰ ਅੱਜ ਤੂੰ ਚੌਦਾਂ ਦਿਨਾਂ ਬਾਅਦ ਪੁੱਛਿਆ ਤਾਂ ਮੈਨੂੰ ਉੱਦਣ ਕਿਉਂ ਨਾ ਕਿਹਾ ਅਠਾਰਾਂ ਤਰੀਕ ਨੂੰ ਜਿੱਦਣ ਤੂੰ ਦੁਬਾਰਾ ਗਿਣਤੀ ਕਰਨ ਆਇਆ ਵੀ ਮੇਰੀ ਇੱਕ ਟਰਾਲੀ ਹੋਰ ਸੀ? ਫਿਰ ਤੂੰ ਬਾਈ ਤਰੀਕ ਨੂੰ ਵੇਚਣ ਆਏ ਹੋ ਤੁਸੀਂ, ਫਿਰ ਕਿਉਂ ਨਾ ਕਿਹਾ ਤੁਸੀਂ ਵੀ ਮੇਰੀ ਇੱਕ ਟਰਾਲੀ ਹੋਰ ਸੀ? ਵੀ ਸੋਨੂੰ ਹੁਣ ਚੌਦਾਂ ਪੰਦਰਾਂ ਦਿਨਾਂ ਬਾਅਦ ਜਦੋਂ ਮੰਡੀ 'ਚ ਕੋਈ ਕਣਕ ਨਹੀਂ ਰਹੀ, ਕੋਈ ਤੋਲ ਤਲਾਈ ਨਹੀਂ ਰਹੀ, ਕੁਛ ਨਹੀਂ ਰਿਹਾ, ਹੁਣ ਚੌਦਾਂ ਦਿਨਾਂ ਬਾਅਦ ਆ ਕੇ ਤੁਸੀਂ ਮੇਰੇ 'ਤੇ ਐਲੀਗੇਸ਼ਨ ਲਾਉਂਦੇ ਹੋ ਵੀ ਇਸ ਤਰ੍ਹਾਂ ਕਰਕੇ ਮੇਰੀ ਟਰਾਲੀ ਖੁਰਦ ਬੁਰਦ ਕਰਤੀ। ਰੀਜਨ ਇਹ ਹੈ ਜੀ, ਕਾਰਨ ਇਹ ਹੈ ਜਿਹੜਾ ਦੋਸ਼ ਲਾਉਣ ਦਾ ਵੀ ਇਹਨਾਂ ਨੇ ਮੇਰੇ ਕੋਲੋਂ ਦਸ ਗਿਆਰਾਂ ਲੱਖ ਰੁਪਈਆ ਚਲਾਈ ਬੈਠੇ ਆ, ਜਿਹੜਾ ਬਕਾਇਦਾ ਇਹਨਾਂ ਦੇ ਚੈੱਕਾਂ ਰਾਹੀਂ ਇਹਨਾਂ ਦੇ ਖਾਤਿਆਂ ਵਿੱਚ ਗਿਆ ਹੋਇਆ।
ਹੂੰ
ਹੁਣ ਇਹਨਾਂ ਨੂੰ ਇਹ ਡਰ ਸਤਾ ਰਿਹਾ ਵੀ ਉਹ ਪੈਸੇ ਦੇਣੇ ਪੈਣਗੇ।
ਹੂੰ
ਜਿਹੜੀ ਇਹ ਕਣਕ ਦੀ ਰਕਮ ਹੈ ਉਹ ਇਹਨਾਂ ਦੇ ਖਾਤਿਆਂ 'ਚ ਚਲੀ ਗਈ ਜਿਹੜੀ ਇਹ ਤਲਾ ਕੇ ਗਏ ਨੇ। ਨਾ ਤਾਂ ਮੈਨੂੰ ਉਹ ਕਣਕ 'ਚੋਂ ਮੋੜ ਕੇ ਦੇ ਰਹੇ, ਨਾ ਮੇਰੀ ਦੂਸਰੀ ਮ- ਭੁਗਤਾਨ ਕਰ ਰਹੇ ਪੈਸਿਆਂ ਦਾ ਜਿਹੜਾ ਮੇਰੇ ਤੋਂ ਵਰਤੇ ਹੋਏ ਨੇ ਇਹਨਾਂ ਦੇ ਘਰ ਘਰੇਲੂ ਲੋੜਾਂ ਜਾਂ ਖੇਤੀ ਖੁੱਤੀ ਵਾਸਤੇ ਜਿਵੇਂ ਵੀ ਵਰਤੇ ਆ।
ਹੂੰ
ਹੁਣ ਉਹਨੂੰ ਇਹ ਖੁਰਦ ਬੁਰਦ ਕਰਨ ਵਾਸਤੇ ਮੈਨੂੰ ਕਹਿੰਦੇ ਵੀ ਤੂੰ ਸਾਨੂੰ ਕਲੀਅਰ ਪਰਚੀ ਦੇ ਦੇ, ਵੀ ਵੀ ਸਾਨੂੰ ਐਂ ਲਿਖ ਕੇ ਦੇ ਦੇ ਵੀ ਅਸੀਂ ਤੇਰਾ ਕੁਛ ਦੇਣਾ ਨਹੀਂ। ਮੈਂ ਕਿਵੇਂ ਲਿਖ ਕੇ ਦੇ ਦਾਂ ਜੀ ਇਹਨਾਂ ਨੂੰ ਵੀ ਮੈਂ ਕੁਛ ਦੇਣਾ?
ਤੁਸੀਂ ਤੁਸੀਂ ਫਿਰ ਇਸ ਮਾਮਲੇ ਨੂੰ ਇਹ ਬਲੈਕਮੇਲਿੰਗ ਦਾ ਹੀ ਸਿਸਟਮ ਸਮਝਦੇ ਵੀ ਉਹ ਤੁਹਾਨੂੰ ਬਲੈਕਮੇਲ ਕਰ ਰਹੇ ਇਸ ਮਾਮਲੇ
ਬਲੈਕਮੇਲ ਕਰਦੇ ਜੀ ਮੈਨੂੰ, ਮਤਲਬ ਬਿਲਕੁਲ ਜੀ, ਪੂਰਾ ਦੱਬ ਕੇ ਬਲੈਕਮੇਲ ਕਰਦੇ ਆ ਮੈਨੂੰ, ਮੈਂਟਲੀ ਹਰਾਸਮੈਂਟ ਕਰ ਰਹੇ ਆ ਮੈਨੂੰ, ਆਰਥਿਕ ਪੱਖੋਂ ਮੈਨੂੰ ਬਦਨਾਮ ਕਰ ਰਹੇ ਆ, ਮਤਲਬ ਵੀ ਤਾਂ ਕਿ ਮੰਡੀ 'ਚ ਬਦਨਾਮ। ਮੈਂ ਇਹਨਾਂ 'ਤੇ ਮਾਨਹਾਨੀ ਦਾ ਦਾਅਵਾ ਕਰਨ ਵਾਸਤੇ।
ਉਹਨਾਂ ਦਾ ਉਹਨਾਂ ਦਾ।